2 ਸਤੰਬਰ ਦਾ ਮਾਹੌਲ ਮੋਹਾਲੀ ਦੇ ਵਿੱਚ ਇਹੋ ਜਿਹਾ ਗਾ। ਜਿਹੜਾ ਆਹ ਪਾਣੀ ਚੱਲੀ ਜਾਂਦਾ, ਤੁਸੀਂ ਘੱਗਰ ਦੇ ਵਿੱਚ ਇਹ ਪਾਣੀ ਦੇਖਦੇ ਹੋਗੇ, 6:30 ਹੋਏ ਵੇ ਹੈਗੇ, 2 ਸਤੰਬਰ ਹੈਗੀ, ਇਹ ਹੈਗਾ 7000 ਕਿਊਸਿਕ, 7000 ਤੋਂ ਥੋੜਾ ਜਿਹਾ ਉੱਪਰ ਨੋਟ ਕਰਾਇਆ ਉਹਨਾਂ ਨੇ, 7000 ਮੰਨੋ ਤੁਸੀਂ ਇਹਨੂੰ, 7000 ਕਿਊਸਕ ਚੱਲੀ ਜਾਂਦਾ ਇਹ, 6:30 ਹੋਇਆ, 2 ਸਤੰਬਰ ਹੈਗਾ। ਇਹ ਤਾਂ ਹੋ ਗਿਆ ਘੱਗਰ ਦੇ ਵਿੱਚ ਅੱਜ ਇਸ ਵਕਤ ਕਿੰਨਾ ਪਾਣੀ ਹੈਗਾ। ਹੁਣ ਚੱਲਦੇ ਆਪਾਂ ਮਾਰਕੰਡਾ। ਮਾਰਕੰਡਾ ਦੇ ਵਿੱਚ ਇਸ ਵਕਤ 28,000 ਕਿਊਸਕ ਤੋਂ ਪਾਣੀ ਉੱਪਰ ਹੈਗਾ। ਅੱਜ ਸਵੇਰੇ 6:30 ਵਜੇ 28,000 ਤੋਂ ਉੱਪਰ ਹੈਗਾ। ਉਹ ਹਜੇ ਹੋਰ ਉੱਪਰ ਜਾਊਗੀ, ਉੱਪਰ ਨੂੰ ਉਹ ਜਾਊਗੀ, ਉਹ 30,000 ਤੋਂ ਪਲੱਸ ਜਾਣ ਦੇ ਚਾਂਸ ਹੈਗੇ। 30 ਤਾਂ ਟੱਚ ਕਰੂ ਕਰੂ, 30 ਤੋਂ ਉੱਪਰ ਜਾਣ ਦੇ ਚਾਂਸ ਆ। ਜਿਵੇਂ ਤੁਹਾਨੂੰ ਕੱਲ ਕਿਹਾ ਸੀਗਾ ਵੀ ਮਾਰਕੰਡਾ ਦੇ ਇਸ ਵਕਤ ਕੋਈ ਕਿਊਸਕ ਨਹੀਂ ਹਨ, ਉਹਦਾ ਕਾਰਨ ਇਹੀ ਸੀਗਾ ਵੀ ਇਸ ਵਾਰੀ ਉਹ ਹਰ ਵਾਰ ਦੇ ਨਾਲੋਂ ਵੱਧ ਪਾਣੀ ਚਲਾ ਰਹੀ ਆ, ਸਭ ਤੋਂ ਵੱਧ ਪਾਣੀ ਉਸੇ ਵਿੱਚ ਚੱਲ ਰਿਹਾ ਹੈਗਾ। ਟਾਂਗਰੀ ਵੀ ਇਸ ਵਕਤ ਫੁੱਲ ਚੱਲੀ ਜਾਂਦੀ ਆ। ਉਹਦੇ ਕਿਊਸਕਾਂ 'ਚ ਥੋੜਾ ਜਿਹਾ ਅੱਡੋ ਅੱਡੀ ਦੋ ਤਿੰਨ ਬੰਦੇ ਨੇ ਅਲੱਗ-ਅਲੱਗ ਦੱਸਤੇ, ਤਾਂ ਕਰਕੇ ਮੈਂ ਬੋਲਣੇ ਚਾਹੁੰਦਾ ਨਹੀਂ ਹੈਗਾ ਗਾ, ਪਰ ਫੁੱਲ ਆ ਉਹ, ਤੁਸੀਂ ਸਮਝੋ ਜਮਾਂ ਕਿਨਾਰੀ ਲੱਗੀ ਵੀ ਆ ਉਹ, ਉਹਦੀ ਕਪੈਸਿਟੀ ਆ ਜਿੰਨੀ ਉੱਥੇ ਚੱਲੀ ਜਾਂਦੀ ਆ ਉਹ। ਤਿੰਨੋਂ ਕਲੀਅਰ ਹੋ ਗਏ, 28,000 ਹੋ ਗਈ ਮਾਰਕੰਡਾ, ਟਾਂਗਰੀ ਫੁੱਲ ਹੋ ਗਈ, ਘੱਗਰ ਦੇ ਵਿੱਚ ਹੈਗਾ 7000 ਕਿਊਸਕ ਪਾਣੀ, ਇਹ ਇੱਥੋਂ ਚੱਲ ਰਿਹਾ ਹੈਗਾ। ਹੁਣ ਆਉਣਾ ਬਾਰਿਸ਼ ਤੇ। ਬਾਰਿਸ਼ ਰਾਤ ਸਾਰੀ ਰਾਤ ਕਿਣਮਣ ਕਣੀ, ਜਿਵੇਂ ਝੜੀ ਲੱਗਦੀ ਹੁੰਦੀ ਆ, ਉਹ ਲੱਗੀ ਰਹੀ ਆ। ਅੱਜ ਸਵੇਰੇ ਵੀ ਹੁਣ 6:30 ਵਜੇ, 6:45 ਵਜੇ ਹੁਣ ਵੀ ਕੱਲੀ ਕੱਲੀ ਕਣੀ ਜੀ, ਜਿਵੇਂ ਆਪਾਂ ਕਾਰ ਚਲਾਉਣ ਵੇਲੇ ਅੱਧੇ ਮਿੰਟ ਬਾਅਦ ਆਪਾਂ ਨੂੰ ਸ਼ੀਸ਼ਾ ਸਾਫ਼ ਕਰਨਾ ਪੈ ਜਾਂਦਾ, ਓਨੀ ਕੁ ਉਹੇ ਜਿਹਾ ਹਾਲ ਜਿਹਾ ਗਾ। ਉਦੋਂ ਜ਼ਿਆਦਾ ਭਾਰੀ ਬਾਰਿਸ਼ ਕੋਈ ਨਹੀਂ ਗੀ, ਕੋਈ ਪਾਣੀ ਤੁਰਿਆ ਨਹੀਂ ਹੈਗਾ ਗਾ। ਬਸ ਨਾ ਹਟਦੀ ਆ ਤੇ ਨਾ ਹੀ ਕੋਈ ਐ ਨਹੀਂ ਵੀ ਜ਼ਿਆਦਾ ਆ ਜੇ, ਇਹੋ ਜਿਹਾ ਮਾਹੌਲ ਚੱਲੀ ਜਾਂਦਾ ਇਹ ਕੱਲ ਤੜਕੇ ਤੋਂ ਲੈ ਕੇ। ਕੱਲ ਦੁਪਹਿਰੇ ਰੁਕ ਗਈ ਸੀਗੀ 2 ਵਜੇ ਤੋਂ ਲੈ ਕੇ ਸ਼ਾਮ ਤੱਕ, ਸ਼ਾਮ ਨੂੰ ਫੇਰ ਸਟਾਰਟ ਹੋ ਗਈ ਸੀ। ਇਹੀ ਹਾਲ ਰਾਤ ਨੂੰ ਕਿਤੇ ਰੁਕ ਜਾਂਦੀ ਹੈ, ਕਿਤੇ ਕਿਵੇਂ। ਹੁਣ ਜਿਵੇਂ 6:30, 6:45 ਵਜੇ ਕਿਣਮਣ ਕਣੀ ਜੀ ਹੋਈ ਜਾਂਦੀ ਹੈਗੀ, ਕਦੇ ਵਧ ਜਾਂਦੀ ਹੈ, ਕਦੇ ਘਟ ਜਾਂਦੀ ਹੈ। ਇਹ ਸਾਰੇ ਕਿਤੇ ਹੀ ਆ, ਚੰਡੀਗੜ੍ਹ, ਮੋਹਾਲੀ ਜਾਂ ਹੋਰ ਨੇੜੇ ਨੇੜੇ ਇਲਾਕੇ ਆ ਜਿਹੜੇ, ਕਿਉਂਕਿ ਇਹ ਝੜੀ ਦੀ ਤਰ੍ਹਾਂ ਗਾ, ਇਹ ਸਾਰੇ ਪਾਸੇ ਹੀ ਬਾਰਿਸ਼ ਹੋਈ ਜਾਂਦੀ ਆ। ਹੁਣ ਚੱਲਦੇ ਆਪਾਂ ਘੱਗਰ ਤੇ। ਘੱਗਰ ਤੁਹਾਨੂੰ ਚੰਡੀਗੜ੍ਹ ਤੋਂ ਲੈ ਕੇ ਰਤੀਏ ਤੱਕ ਸਾਰਾ ਦੱਸਣਾ ਗਾ ਵੀ ਕਿੱਥੇ ਕੀ ਆ, ਕਿੱਥੇ ਕੀ ਆ। ਆ ਜਾਓ, ਪਹਿਲਾਂ ਆਪਾਂ ਚੀਕੇ ਚੱਲਦੇ ਆਂ। ਚੀਕੇ ਕੱਲ 21 ਫੁੱਟ ਤੋਂ 1 ਇੰਚ ਪਾਣੀ ਘਟ ਗਿਆ ਸੀਗਾ। ਕੱਲ ਸ਼ਾਮ ਨੂੰ ਜਿਹੜੀ ਰਾਤ ਨੂੰ ਲਾਸਟ ਰਿਪੋਰਟ ਬਣਾਈ ਸੀ, ਉਹਦੇ 'ਚ 21 ਤੋਂ 1 ਇੰਚ ਘਟ ਗਿਆ ਸੀ, ਪਰ ਅੱਜ ਤੜਕੇ ਸਵੇਰੇ 21 ਤੋਂ 3-4 ਇੰਚ, 3 ਇੰਚ ਫੇਰ ਉੱਪਰ ਚਲਾ ਗਿਆ। 21 ਫੁੱਟ ਤੋਂ ਦੁਬਾਰੇ ਫੇਰ ਵਧਣ ਲੱਗ ਗਿਆ। ਉਸ ਤੋਂ ਬਾਅਦ ਆ ਗਿਆ ਖਨੌਰੀ। ਖਨੌਰੀ ਦੇ ਵਿੱਚ 747 ਨੂੰ ਪਾਰ ਕਰ ਗਿਆ ਪਾਣੀ। ਕੱਲ ਸ਼ਾਮ ਨੂੰ 747 ਤੋਂ ਮਾੜਾ ਮੋਟਾ ਥੱਲੇ ਨੂੰ ਸੀਗਾ, ਜਾਂ 747 ਮੰਨ ਲਓ, ਪਰ ਅੱਜ ਉਹ 748 ਦੇ ਖਤਰੇ ਦਾ ਨਿਸ਼ਾਨ ਆ, ਉਹ ਟੱਚ ਕਰ ਗਿਆ ਮੰਨੋ, ਥੋੜਾ ਜਿਹਾ ਪਿੱਛੇ ਇੱਕ ਅੱਧਾ ਇੰਚ, ਪਰ ਉਹ ਕਲੀਅਰ ਆ ਵੀ ਉਹ ਟੱਚ ਕਰੂਗਾ ਤੇ ਉੱਪਰ ਜਾਊਗਾ ਉਹ। ਇਹ ਗੱਲ ਫਾਈਨਲ ਆ ਬਿਲਕੁਲ, ਇਹ ਹੋਣਾਗਾ।
ਮਤਲਬ ਉਹ ਖਤਰੇ ਨਿਸ਼ਾਨ ਨੂੰ ਉਹਨੇ ਟੱਚ ਕਰਨਾਗਾ, ਇਹ ਗੱਲ ਸਾਫ਼ ਆ ਗਈ। ਉਸ ਤੋਂ ਅੱਗੇ ਚੱਲਦੇ ਆਪਾਂ ਚਾਂਦਪੁਰੇ ਸੈਫਨ ਤੇ। ਚਾਂਦਪੁਰੇ ਸੈਫਨ ਤੇ ਜਿਹੜਾ ਇਸ ਵਕਤ ਪਾਣੀ ਚੱਲੀ ਜਾਂਦਾ ਉਹ 13,000 ਤੋਂ ਉੱਪਰ ਹੈਗਾ, 13,500 ਤੋਂ ਉੱਪਰ ਚੱਲੀ ਜਾਂਦਾ ਹੈਗਾ। ਇਸ ਵਕਤ ਚਾਂਦਪੁਰੇ ਸੈਫਨ ਤੇ 6.5 ਫੁੱਟ ਹੈਗਾ ਪਾਣੀ। ਜੇ ਉਹਨੂੰ ਫੁੱਟਾਂ 'ਚ ਦੇਖਦੇ ਹਾਂ ਆਪਾਂ ਤਾਂ 6.5 ਫੁੱਟ ਹੈਗਾ। ਜਿਹੜਾ ਚੀਕੇ ਆ ਉਹ 21.5 ਫੁੱਟ ਦੇ ਲਗਭਗ ਹੈਗਾ। ਇਹੋ ਜਿਹੇ ਹਾਲਾਤ ਨੇਗੇ। ਚਾਂਦਪੁਰੇ ਪਾਣੀ ਹੋਰ ਉੱਪਰ ਜਾਣਾਗਾ, ਜਿਹੜਾ ਉਹ ਸੈਫਨ ਆ ਉਹ ਉੱਪਰ ਜਾਣਾਗਾ ਇੱਕ ਵਾਰੀ। ਜਿੱਥੋਂ ਤੱਕ ਮੈਨੂੰ ਚਾਂਸ ਲੱਗਦਾ ਵੀ ਇੱਕ ਵਾਰੀ ਉਹ ਪੂਰਾ ਜਿੰਨਾ ਉਹਦੀ ਕਪੈਸਿਟੀ ਆ ਨਾ, ਉੱਥੇ ਪਾਣੀ ਉਹ ਲੱਗੂਗਾ, ਇੱਕ ਵਾਰੀ ਜਾਊਗਾ, ਉਹ 20,000 ਦੇ ਲਗਭਗ ਜਾਊਗਾ। ਅੱਜ ਰਾਤ ਵਗ ਜੇ, ਦਿਨੇ ਵਗ ਜੇ, ਪਰ ਉਹ ਜਾਊਗਾ, ਜਿੱਥੋਂ ਤੱਕ ਮੈਨੂੰ ਉਮੀਦ ਹੈਗੀ। ਜਿਹੜੇ ਅੱਗੇ ਹਾਲਾਤ ਆਗੇ ਉਹ ਜ਼ਿਆਦਾ ਵਧੀਆ ਨਹੀਂ ਹੈਗੇ। ਬੇਸ਼ੱਕ ਹੁਣ ਚੰਡੀਗੜ੍ਹ ਦੇ ਵਿੱਚ ਇੱਥੇ ਬਾਰਿਸ਼ ਰੁਕੀ ਵੀ ਆ, ਜਿਹੜੀ ਕਿਣਮਣ ਕਣੀ ਆ ਤੁਸੀਂ ਉਹਨੂੰ ਰੁਕੀ ਮੰਨੋ, ਇਹ ਰੁਕੀ ਵੀ ਆ ਆਪਣੇ ਹਿਸਾਬ ਨਾਲ, ਮਤਲਬ ਕਿਉਂਕਿ ਜਦੋਂ ਪਾਣੀ ਤੁਰਦਾ ਹੀ ਨਹੀਂ ਹੈਗਾ, ਪਰ ਇਹ ਕੋਈ ਪੱਕੀ ਨਹੀਂ ਰੁਕੀ ਨਾ ਵੀ ਹਫ਼ਤੇ ਵਾਸਤੇ, 2 ਦਿਨ ਵਾਸਤੇ, ਇਹ ਆਰਜੀ ਘੰਟੇ 2 ਘੰਟੇ ਵਾਸਤੇ ਰੱਬ ਸਾਹ ਲੈਂਦਾ ਗਾ, ਫੇਰ ਆ ਜਾਂਦੀ ਹੈਗੀ। ਕਹਿਣ ਤੋਂ ਭਾਵ ਕੀ ਆ, ਇਹ ਇੱਕ ਵਾਰੀ ਜਾਊਗਾ 20,000 ਦੇ ਨੇੜੇ, ਉਹ ਹਿਸਾਬ ਨਾਲ ਆਪਾਂ ਤਿਆਰੀਆਂ ਕਰਨੀਆਂ ਗੀਆਂ। ਸੈਫਨ ਤੋਂ ਅੱਗੇ ਜਿਵੇਂ ਸਰਦੂਲਗੜ੍ਹ ਸਰਸਾ ਉਸ ਪਾਸੇ ਹੋ ਗਿਆ, ਜਿਹੜਾ ਸਰਦੂਲਗੜ੍ਹ ਨੋਟ ਹੈਗਾ ਉਹ 19 ਫੁੱਟ ਤੋਂ ਉੱਪਰ ਚਲਾ ਗਿਆ, 19.2 ਤੇ ਉਹ ਚੱਲੀ ਜਾਂਦਾ ਹੈਗਾ। 21 ਫੁੱਟ ਤੇ ਆ ਕੇ ਕਿਤੇ ਨਾ ਕਿਤੇ ਉਹ ਜਿਹੜੇ ਨੀਵੀਆਂ ਥਾਵਾਂ ਗੀਆਂ ਉੱਥੇ ਬਾਹਰ ਨਿਕਲਣ ਲੱਗ ਜਾਂਦਾ ਗਾ। ਜਦੋਂ ਪਾਣੀ 21 ਫੁੱਟ ਤੇ ਚਲਾ ਗਿਆ ਨਾ, ਉੱਥੇ ਜਿਵੇਂ ਨੀਵੀਆਂ ਥਾਵਾਂ ਹੋ ਜਾਂਦੀਆਂ, ਕਿਤੋਂ ਪਟੜੀ ਮਾੜੀ ਮੋਟੀ ਨੀਵੀਂ ਹੈਗੀ ਜਾਂ ਕੋਈ ਕੱਚਾ ਥਾਂ ਗਾ, ਉੱਥੋਂ ਉਹ ਤੋੜਨ ਨੂੰ ਪੈਂਦਾ ਗਾ, ਉੱਥੋਂ ਥੋੜਾ ਮੁਸ਼ਕਲ ਹੋ ਜਾਂਦਾ ਗਾ। ਨਹੀਂ ਤਾਂ ਜਿਹੜਾ ਉਹਦਾ ਲੈਵਲ ਹੈਗਾ ਉਹ 22, 22.5, 23 ਤੱਕ ਹੈਗਾ ਗਾ, ਪਰ 21 ਫੁੱਟ ਤੇ ਆ ਕੇ ਸਰਦੂਲਗੜ੍ਹ ਕਿਤੇ ਨਾ ਕਿਤੇ ਖਤਰੇ ਦੇ ਨਿਸ਼ਾਨਾਂ ਨੂੰ ਟੱਚ ਕਰਨ ਲੱਗ ਜਾਂਦਾ ਗਾ। ਇਸ ਵਕਤ ਉਹ 19.2 ਤੇ ਚੱਲੀ ਜਾਂਦਾ ਗਾ। ਅੱਜ ਉਹਦੇ ਅਸਾਰ ਹੈਗੇ 20 ਦੇ ਨੇੜੇ ਤੇੜੇ ਉਹ ਜਾਊਗਾ ਦਿਨ ਦੇ ਵੇਲੇ, ਇਦੋਂ ਉੱਪਰ ਵੀ ਜਾ ਸਕਦਾ, ਪਰ 20 ਦੇ ਨੇੜੇ ਤਾਂ ਉਹਨੇ ਜਾਣਾਗਾ, ਅੰਦਾਜ਼ਾ ਗਾ ਇਹ। ਉਸ ਤੋਂ ਬਾਅਦ ਅੱਗੇ ਜਿਵੇਂ ਰਤੀਆ, ਸਰਦੂਲਗੜ੍ਹ, ਉਹ ਸਾਰੇ ਉਸੇ ਤਰ੍ਹਾਂ ਤਿਆਰੀਆਂ ਰੱਖਣ। ਇੱਕ ਆ ਦੇਖੋ ਜਿਵੇਂ ਪਾਣੀ ਚੱਲੀ ਜਾਂਦਾ ਹੁਣ, ਜਿਹੜਾ ਰਾਤ ਪਾਣੀ ਚੱਲਿਆ ਦੇਖੋ ਉਹ ਕਿਨਾਰੇ ਕਿੱਥੇ ਆ ਹੁਣ। ਜਿਹੜੇ ਕਿਊਸਕ ਨੇਗੇ ਉਹ ਇੱਕ ਟਾਈਮ ਨੋਟ ਕਰਦੇ ਆ, ਉਹ ਗੱਲ ਅਲੱਗ ਆ। ਮੈਂ ਨੋਟ ਕਰਦਾ ਹੁੰਦਾ ਜਿਹੜਾ ਪਾਣੀ ਇੱਥੋਂ ਕਿੰਨਾ ਵਗਿਆ, ਕਿੰਨਾ ਉਤਰਿਆ ਹੈਗਾ। ਜਿਹੜੇ ਕਿਨਾਰੇ ਖੁਰੇ ਹੁੰਦੇ ਨਾ, ਮੈਂ ਇਹਨਾਂ ਨੂੰ ਧਿਆਨ 'ਚ ਰੱਖਦਾ ਗਾ। ਇਸੇ ਕਰਕੇ ਮੈਂ ਜਿਹੜਾ ਕੱਲ ਪਾਣੀ ਦੱਸਿਆ ਸੀਗਾ ਵੀ ਕਿੰਨਾ ਪਾਣੀ ਵੱਧਦਾ ਗਾ, ਉਹ ਇਸੇ ਕਰਕੇ ਦੱਸਿਆ ਸੀਗਾ ਵੀ ਜਿਹੜਾ ਉਹ ਲੈਵਲ ਆ ਉਹ ਇੱਥੇ ਸੀਗਾ। ਜਿਹੜਾ ਨੋਟ ਕਰਨਾ ਕਾਗਜ਼ਾਂ 'ਚ ਉਹ ਨਹੀਂ ਮੈਨੂੰ ਪਤਾ ਉਹ ਕੀ ਹੁੰਦਾ ਗਾ, ਉਹ ਗੱਲ ਹੀ ਅਲੱਗ ਆ ਗਈ। ਆਹ ਦੇਖੋ ਹੁਣ ਜਿਵੇਂ ਆਹ ਹੁਣ ਇੱਕ ਵਾਰੀ ਫੇਰ ਜਿਹੜਾ ਫੂਸ ਫਰਾਲ ਜਿਹਾ ਉਹ ਆਉਣ ਲੱਗ ਗਿਆ। ਇਹ ਕਿਉਂ ਆਉਣ ਲੱਗਿਆ ਹੁਣ, ਇਹ ਸੋਚਣ ਵਾਲੀ ਗੱਲ ਆ ਗਈ। ਜਿਵੇਂ ਆਹ ਦੇਖੋ ਜਿਹੜੇ ਕਿਊਸਕ ਉਹ ਕੀ ਕਰਨਗੇ, ਦੇਖੋ ਆਹ ਪਾਣੀ ਪਈ ਜਾਂਦਾ ਨਾ, ਇਸ ਤਰ੍ਹਾਂ ਆਸੇ ਪਾਸੇ ਪਾਣੀ, ਮੀਂਹ ਦਾ ਪਾਣੀ ਪੈਂਦਾ ਰਹਿੰਦਾ ਗਾ। ਹਰੇਕ ਹੀ ਬਰਸਾਤੀ ਨਦੀ 'ਚ ਇਹੋ ਜਿਹੇ ਹਾਲ ਹੁੰਦੇ ਹੈਗੇ। ਇਹ ਸਾਰਾ ਕਲੀਅਰ ਹੋ ਗਿਆ। ਸਰਦੂਲਗੜ੍ਹ ਤੇ ਇੱਕ ਵੀ 19.2 ਤੇ ਚੱਲਦਾ ਗਾ। ਆਉਣ ਵਾਲੇ ਦਿਨਾਂ 'ਚ ਸੁਚੇਤ ਤੁਸੀਂ ਰਹਿਣਾ ਹੀ ਆ। ਮੀਂਹ ਪੈਂਦਾ ਇਹੋ ਜਿਹਾ। ਆਹ ਦੇਖੋ ਸੀਸੇ ਤੇ ਕਿੰਨਾ ਕੁ ਪਾਣੀ ਹੈਗਾ, ਥੋੜੇ ਚਿਰ ਬਾਅਦ ਸਾਫ਼ ਕਰਨਾ ਪੈਂਦਾ ਸੀਸਾ। ਇਹੋ ਜਿਹੇ ਹਾਲ ਆ, ਐਦੂ ਭਾਰੀ ਮੀਂਹ ਨਹੀਂ ਹੈਗਾ ਗਾ। ਇਹ ਕੱਲ ਦਾ ਇਹੀ ਹਾਲ ਹੈਗਾ, ਕੱਲ ਤੜਕੇ ਤੋਂ ਲੈ ਕੇ ਐਂ ਚੱਲੀ ਜਾਂਦਾ ਗਾ। ਹੁਣ ਕਰਦੇ ਆਪਾਂ ਗੱਲ ਚਾਂਦਪੁਰੇ ਕੱਲ ਸੈਫਨ ਦੇ ਉੱਤੇ ਧਾਰਾ 144 ਬਾਰੇ ਕੋਈ ਗੱਲਬਾਤ ਹੋਈ ਸੀ ਉਹਦੇ ਬਾਰੇ।
ਉੱਥੇ ਕੀ ਹੈ ਨਾ, ਉੱਥੇ ਬੰਨ੍ਹ ਨੂੰ ਮਜ਼ਬੂਤ ਕਰਦੇ ਸੀਗੇ ਜਿਹੜੇ ਆਪਣੇ ਪੰਜਾਬ ਦੇ ਕਿਸਾਨ ਹੈਗੇ, ਉਹ ਬੰਨ੍ਹ ਤੇ ਮਿੱਟੀ ਪਾਉਂਦੇ ਸੀ, ਮਜ਼ਬੂਤ ਕਰਦੇ ਸੀ। ਜਿੱਥੋਂ ਨੀਵੀਆਂ ਥਾਵਾਂ ਗੀਆਂ ਜਾਂ ਜਿੱਥੋਂ ਮਾੜਾ ਮੋਟਾ ਕੱਚਾ ਹੈਗਾ, ਉੱਥੇ ਉਹ ਕਾਗਜ਼ ਪਾ ਕੇ ਉਹਨੂੰ ਪੱਕਾ ਕਰਦੇ ਸੀਗੇ। ਤਾਂ ਉੱਥੇ ਹਰਿਆਣਾ ਪ੍ਰਸ਼ਾਸਨ ਆ ਗਿਆ, ਉਹ ਆ ਕੇ ਕੀ ਕਹਿੰਦੇ, ਕਹਿੰਦੇ ਵੀ ਤੁਸੀਂ ਇਹਨੂੰ ਮਜ਼ਬੂਤ ਨਹੀਂ ਕਰ ਸਕਦੇ, ਅਸੀਂ ਧਾਰਾ 144 ਲਾਵਾਂਗੇ, ਤੁਸੀਂ ਜਾਓ ਇੱਥੋਂ, ਇੱਥੋਂ ਚਲੇ ਜਾਓ। ਉਹ ਇਹਨਾਂ ਨੂੰ ਭਜਾਉਂਦੇ ਸੀਗੇ। ਉਹਦਾ ਕਾਰਨ ਕੀ ਹੈਗਾ, ਜਿਹੜਾ ਚਾਂਦਪੁਰਾ ਬੰਨ੍ਹ ਆ ਨਾ, ਉਹ ਹਰਿਆਣੇ 'ਚ ਪੈਂਦਾ ਹੈਗਾ, ਜਿਹੜਾ ਉਰਲੇ ਪਾਸੇ ਵਾਲਾ ਗਾ ਉਹ ਪੰਜਾਬ ਆ। ਜਿਵੇਂ ਉੱਥੇ ਗੋਰਖਨਾਥ ਪਿੰਡ ਹੋ ਗਿਆ, ਉਹ ਪੰਜਾਬ ਦਾ ਪਿੰਡ ਹੈਗਾ ਗੋਰਖਨਾਥ, ਉੱਥੇ ਪਾਣੀ ਟੁੱਟਦਾ ਉਹ। ਜਿਹੜਾ ਚਾਂਦਪੁਰਾ ਗਾ ਉਹ ਹਰਿਆਣੇ ਦਾ ਪਿੰਡ ਆ। ਜਿਹੜਾ ਬੰਨ੍ਹ ਬਣਿਆ ਗਾ, ਇਹ ਬਣਿਆ ਸੀ ਜਦੋਂ ਭਾਖੜਾ ਬਣੀ ਆ ਨਾ, ਇਹ ਉਦੋਂ ਦਾ ਬੰਨ੍ਹ ਬਣਿਆ ਹੋਇਆ ਹੈਗਾ। ਉਸ ਤੋਂ ਬਾਅਦ ਇਹਨੂੰ ਉਦੋਂ ਮਤਲਬ ਕੋਈ ਉਦੋਂ ਐਂ ਤਾਂ ਹੈ ਨਹੀਂ ਸੀ ਵੀ ਟਰੈਕਟਰਾਂ ਨਾਲ ਐਡਾ ਵੱਡਾ ਬੰਨ੍ਹ ਬਣਾਇਆ ਹੈਗਾ, ਉਦੋਂ ਤਾਂ ਇਹ ਛੋਟੇ ਬੰਨ੍ਹ ਸੀਗਾ। ਇਹ 1962 'ਚ ਟੁੱਟਿਆ ਵੀ ਸੀਗਾ। 1962 'ਚ ਇਹਨੇ ਬਹੁਤ ਨੁਕਸਾਨ ਕੀਤਾ ਸੀ। 1962 ਤੋਂ ਬਾਅਦ ਇਹ ਦੁਬਾਰਾ ਇਹਨੂੰ ਮਜ਼ਬੂਤ ਕਰਨ ਲੱਗਿਆ, ਫੇਰ ਉੱਚਾ ਕਰਨ ਲੱਗਿਆ ਇਹ। 1962 'ਚ ਤਾਂ ਕੇਰਾਂ ਇਹ ਨਾਰਮਲ ਜਿਵੇਂ ਆਮ ਆਪਾਂ ਕਹਿ ਦਈਏ ਵੀ ਉਦੋਂ ਕਿਹੜਾ ਟਰੈਕਟਰ ਸੀ, ਬੱਠਾਂ ਨਹੀਂ ਬਣਾਇਆ ਹੋਊਗਾ, ਉਦੋਂ ਤਾਂ ਇਹ ਇਹੋ ਜਿਹਾ ਬੰਨ੍ਹ ਸੀਗਾ ਵੀ ਆਮ ਬਣਾਇਆ ਸੀ ਇਹ। ਉਸ ਤੋਂ ਬਾਅਦ ਫਿਰ 1962 ਤੋਂ ਬਾਅਦ ਇਹਨੂੰ ਤਕੜਾ ਕਰਦੇ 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 ਇਹ ਹੁਣ ਇੰਨਾ ਮਜ਼ਬੂਤ ਹੋਇਆ ਹੋਇਆ ਹੈਗਾ। 23 ਦੇ ਵਿੱਚ ਵੀ ਪ੍ਰਸ਼ਾਸਨ ਨੇ ਇੱਥੇ 144 ਲਾਈ ਸੀਗੀ। 23 ਦੇ ਵਿੱਚ 144 ਲਾ ਕੇ ਲੋਕ ਇੱਥੋਂ ਭਜਾਤੇ ਸੀਗੇ, ਇੱਥੇ ਬੰਦੇ ਘੱਟ ਰਹਿ ਗਏ। ਜਦੋਂ 20-30 ਬੰਦੇ ਰਹਿ ਗਏ, ਉਦੋਂ ਬਾਅਦ ਉਹ ਬੰਨ੍ਹ ਉੱਥੋਂ ਟੁੱਟ ਗਿਆ ਸੀਗਾ। ਇਹ ਹੁਣ ਰੱਬ ਜਾਣਦਾ ਹੈਗਾ, ਉੱਥੇ ਕੋਈ ਪਾਈਪ ਨੱਪੀ ਵੀ ਸੀ, ਉੱਥੋਂ ਕਿਉਂ ਟੁੱਟਿਆ ਉਹ, ਉਹ ਅਲੱਗ ਵਿਸ਼ਾ ਇੱਕ। ਪਰ ਪਹਿਲਾਂ ਪ੍ਰਸ਼ਾਸਨ ਨੇ ਬੰਦੇ ਭਜਾਏ ਸੀ, ਬਾਅਦ ਚ ਉਹ ਉੱਥੋਂ ਟੁੱਟਿਆ ਸੀਗਾ। ਉਹ ਕੋਈ ਲੀਕ ਕਰ ਗਈ ਖੱਡ, ਉਹ ਆਪਾਂ ਕੁਛ ਨਹੀਂ ਕਹਿ ਸਕਦੇ। ਹੁਣ 20-22 ਬੰਦੇ ਰਹਿ ਗਏ ਸੀ ਜਦੋਂ ਉਹ ਟੁੱਟਿਆ ਗਾ। ਇਸੇ ਤਰ੍ਹਾਂ ਹੁਣ ਜਿਹੜੇ ਲੋਕ ਆ ਉੱਥੇ, ਉਹਨਾਂ ਨੂੰ ਉਹ ਭਜਾਉਣ ਵਾਸਤੇ ਆਏ ਸੀਗੇ, ਪਰ ਲੋਕ ਕੱਲ੍ਹ ਉੱਥੇ ਅੜ ਗਏ, ਕੱਲ੍ਹ ਉੱਥੋਂ ਭੱਜੇ ਨਹੀਂ ਹੈਗੇ। ਇੱਕ ਵਾਰੀ ਮਾਹੌਲ ਤਾਂ ਪੂਰਾ ਤਣਾਅਪੂਰਨ ਹੋ ਗਿਆ ਸੀਗਾ। ਜਿਹੜੇ ਉੱਥੇ ਟਰੈਕਟਰ ਵਗੈਰਾ ਗਏ ਉਹ ਵੀ ਛਡਾਏ ਹੈਗੇ, ਜਿਹੜਾ ਉੱਥੇ SHO Bareta ਪੈਂਦਾ ਮਤਲਬ ਸ਼ਾਇਦ, ਉਹ ਉੱਥੋਂ ਛਡਵਾਏ ਆ, ਕੋਈ ਗੱਲਬਾਤ ਇਹੋ ਜਿਹੀ ਹੋਈ ਆ ਉੱਥੇ। ਤੇ ਪਰ ਇੱਕ ਵਾਰੀ ਕੱਲ੍ਹ ਮਾਹੌਲ ਸ਼ਾਂਤ ਰਿਹਾ ਸੀ, ਪਰ ਹਜੇ ਤੱਕ ਚਾਂਸ ਹਜੇ ਤੱਕ ਲਗਾਈ ਤਾਂ ਹੈ ਨਹੀਂ ਸੀ 144, ਪਰ ਪ੍ਰਸ਼ਾਸਨ ਪ੍ਰੈਸ਼ਰ ਬਹੁਤ ਕਰਦਾ ਸੀ। ਉਹ ਕਹਿ ਰਿਹਾ ਸੀ ਤੁਸੀਂ ਭਾਖੜਾ ਤੋੜੋਗੇ, ਭਾਖੜਾ ਟੁੱਟੂ, ਕਹਿੰਦੇ ਜੇ ਤੁਸੀਂ ਬੰਨ੍ਹ ਉੱਚਾ ਕਰੋਗੇ। ਇਹੋ ਜਿਹੀਆਂ ਗੱਲਾਂ ਬਾਤਾਂ ਉੱਥੇ ਹੋਈਆਂ ਗੀਆਂ। ਉਹ ਨਾ ਅਸਲ ਵਿੱਚ ਇੱਕ ਦੋ ਪਿੰਡ ਤਾਂ ਹਰਿਆਣੇ ਦੇ ਸਾਥ ਦਿੰਦੇ ਆ ਪੰਜਾਬ ਦੇ ਪਿੰਡਾਂ ਦਾ, ਬਾਕੀ ਹਰਿਆਣੇ ਵਾਲੇ ਪਾਸੇ, ਹਰਿਆਣੇ ਵਾਲੇ ਪਾਸੇ ਡੱਕਾ ਸਿੱਟਣਾ ਗਾ। ਮੈਂ ਤਾਂ ਇਹੀ ਅਪੀਲ ਕਰਦਾ ਵੀ ਜਿਹੜੇ ਲੋਕ ਨੇਗੇ, ਭਾਈਚਾਰਾ ਗਾ, ਛੋਟਾ ਭਾਈ ਵੱਡੇ ਭਾਈ ਵਾਲੀ ਗੱਲ ਆ ਪੰਜਾਬ ਹਰਿਆਣਾ ਦੀ, ਉਹ ਭਾਈਚਾਰਾ ਕਾਇਮ ਰੱਖੋ। ਪ੍ਰਸ਼ਾਸਨ ਦਾ ਕੁਛ ਵੀ ਕਰੀ ਜਾਵੇ, ਪ੍ਰਸ਼ਾਸਨ ਦੀ ਅੱਡ ਗੱਲ ਹੈਗੀ, ਸਹਿਯੋਗ ਆਪਾਂ ਕਰਨਾ ਪ੍ਰਸ਼ਾਸਨ ਦੇ ਨਾਲ, ਆਪਣਾ ਹੱਕ ਬਣਦਾ ਹੈਗਾ, ਪਰ ਜਿਹੜਾ ਆਪਣਾ ਭਾਈਚਾਰਾ ਹੈਗਾ ਉਹ ਆਪਾਂ ਕਾਇਮ ਰੱਖਣਾ ਹੈਗਾ। ਇੱਕ ਪੱਤਰਕਾਰ ਸਾਥੀ ਹੈਗਾ, ਉਹਨੇ ਕੱਲ੍ਹ ਦੋ ਤਿੰਨ ਵਾਰੀ ਟਾਰਗੇਟ ਕੀਤਾ। ਇੱਕ ਵਾਰੀ ਤਾਂ ਮੈਂ ਕਿਹਾ ਚੱਲ ਕਾਹਨੂੰ ਜਵਾਬ ਦੇਣਾ, ਦੂਜੀ ਵਾਰ ਫੇਰ ਮੈਂ ਕਿਹਾ ਕਾਹਨੂੰ ਸੋਚਣਾ, ਪਰ ਉਹ ਬੰਦਾ ਵਾਰ-ਵਾਰ ਟਾਰਗੇਟ ਕਰ ਰਿਹਾ ਹੈਗਾ। ਉਹ ਕੀ ਸੀਗਾ, ਉਹ ਕਹਿੰਦਾ ਕੱਲ੍ਹ ਜਿਹੜਾ ਪਾਣੀ ਗਿਆ ਡੇਰਾਬੱਸੀ ਤੋਂ ਉਹ ਘੱਟ ਸੀਗਾ। ਇੱਥੇ ਨਾ ਮੇਰੀਆਂ ਇੱਟਾਂ ਗਿਣੀਆਂ ਹੁੰਦੀਆਂ ਮਿੱਤਰੋ, ਜਿਹੜੀਆਂ ਇੱਟਾਂ ਹੁੰਦੀਆਂ ਆਪਣੀਆਂ ਨਿਸ਼ਾਨੀਆਂ ਲਾਈਆਂ, ਉਹ ਨਿਸ਼ਾਨੀਆਂ ਲਾਈਆਂ ਵੀ ਆ। ਜਿਹੜਾ ਪਾਣੀ 29 ਤਰੀਕ ਨੂੰ ਗਿਆ ਨਾ, ਉਹ ਉਹਦੇ ਨਾਲੋਂ 1 ਇੰਚ ਉੱਪਰ ਗਿਆ ਕੱਲ੍ਹ। ਜਿਹੜੇ ਉਹ ਨਿਸ਼ਾਨੀਆਂ ਗਈਆਂ ਉਦੋਂ 1 ਇੰਚ ਉੱਪਰ ਚੱਲਿਆ ਗਾ। ਉਹ ਗੱਲ ਅਲੱਗ ਆ ਵੀ ਪ੍ਰਸ਼ਾਸਨ ਕਿੰਨਾ ਲਿਖਦਾ ਗਾ, ਉਹ ਗੱਲ ਪਾਸੇ ਹੈਗੀ। ਪਰ ਜਿਹੜੀਆਂ ਅੱਖਾਂ ਨਾਲ ਆਪਣੀ ਨਿਗਾਹ ਨਾਲ ਪਾਣੀ ਆ, ਜਾਂ ਤੁਸੀਂ ਵੀਡੀਓ 'ਚ ਦੇਖਿਆ ਹੈਗਾ ਕੱਲ੍ਹ ਵਾਲੀ 'ਚ ਤੇ 29 ਤਰੀਕ ਵਾਲੀ ਵੀਡੀਓ 'ਚ ਪਾਣੀ ਵੱਧ ਕਿਹੜੀ ਵੀਡੀਓ 'ਚ ਸੀਗਾ, ਉਹ ਤਾਂ ਪਤਾ ਲੱਗਦਾ ਵੀਡੀਓ ਦੇ ਵਿੱਚ। ਤੇ ਪਰ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਪਾਣੀ ਉਹਦੇ ਬਰਾਬਰ ਸੀਗਾ, ਘੱਟ ਘੁੱਟ ਨਹੀਂ ਸੀਗਾ। ਪ੍ਰਸ਼ਾਸਨ ਨੇ ਕਿੰਨਾ ਨੋਟ ਕੀਤਾ ਉਹ ਅੱਡ ਗੱਲ ਆ।
ਉਹ ਬੰਦਾ ਮੈਨੂੰ ਟਾਰਗੇਟ ਕਰ ਰਿਹਾ ਹੈਗਾ, ਇੱਕ ਵਾਰੀ ਨਹੀਂ ਹੋਇਆ, ਦੋ ਵਾਰੀ ਹੋਇਆ। ਜਦੋਂ ਉਹਨੂੰ ਪੁੱਛਿਆ ਪੱਤਰਕਾਰ ਤੇ ਯੂਟਿਊਬਰ 'ਚ ਕੀ ਫਰਕ ਆ, ਉਹ ਕਹਿੰਦਾ ਪੱਤਰਕਾਰ ਦੀ ਰਿਸਪੌਂਸਿਬਿਲਟੀ ਹੁੰਦੀ ਆ, ਜ਼ਿੰਮੇਵਾਰ ਹੁੰਦਾ ਕਹਿੰਦਾ ਪੱਤਰਕਾਰ, ਯੂਟਿਊਬਰ ਕਹਿੰਦਾ ਕੋਈ ਜ਼ਿੰਮੇਵਾਰੀ ਨਹੀਂ, ਚੱਕ ਕੇ ਵੀਡੀਓ ਜਿੱਥੋਂ ਜੀ ਕਰਦਾ ਪਾ ਆਉਂਦੇ ਆ। ਯੂਟਿਊਬਰ ਜਿਹੜੇ ਪਿੰਡਾਂ 'ਚੋਂ ਉੱਠੇ ਮੁੰਡੇ ਆ ਨਾ, ਜਿਹੜੇ ਕੰਮ ਕਰਦੇ ਆ, ਮੈਂ ਵੀ ਉਹਨਾਂ ਵਿੱਚੋਂ ਇੱਕ ਆਂਗਾ। ਉਹਨੇ ਸਰਕਾਰ ਤੋਂ ਫੰਡ ਨਹੀਂ ਲੈਣੇ, ਉਹਨਾਂ ਨੇ ਸਰਕਾਰ ਨੂੰ ਪੁੱਛਣਾ ਨਹੀਂ ਪਹਿਲਾਂ ਆਹ ਖਬਰ ਚਲਾ ਦਈਏ, ਆਹ ਨਾ ਚਲਾਈਏ। ਉਹਨਾਂ ਨੇ ਕਿਸੇ ਨੂੰ ਨਹੀਂ ਪੁੱਛਣਾ, ਉਹਨਾਂ ਨੇ ਜੋ ਸੱਚ ਆ ਉਹ ਚਲਾਉਣਾਗਾ। ਜਿਹੜਾ ਲੋਕਾਂ ਦੇ ਪੱਖ 'ਚ ਹੋਊ ਉਹ ਚਲਾਉਣਗੇ। ਜਿਹੜਾ ਲੋਕਾਂ ਦੇ ਪੱਖ 'ਚ ਹੋਊ ਨਾ, ਕਿਸਾਨ ਭਾਈਚਾਰੇ ਦੇ ਜਾਂ ਕਿਸੇ ਵੀ ਕੋਈ ਭਾਈਚਾਰਾ ਹੋਇਆ ਉਹਦੇ ਪੱਖ 'ਚ ਹੋਊਗਾ, ਉਹ ਯੂਟਿਊਬਰ ਚਲਾਉਣਗੇ। ਉਹਨਾਂ ਵਿੱਚੋਂ ਇੱਕ ਮੈਂ ਵੀ ਹੈਗਾ। ਕਿਸੇ ਨੂੰ ਨਹੀਂ ਪੁੱਛਣਾ ਵੀ ਮੈਂ ਚਲਾਊਂ ਕਿ ਨਾ ਚਲਾਊਂ, ਜੋ ਜੀ ਕਰਿਆ ਉਹ ਚਲਾਊਂਗਾ, ਜੋ ਲੋਕਾਂ ਦੇ ਪੱਖ 'ਚ ਹੋਇਆ ਉਹ ਚਲਾਊਂਗਾ। ਹੁਣ ਮੈਂ ਤੁਹਾਨੂੰ ਪੱਤਰਕਾਰ ਦੱਸਦਾ ਪੱਤਰਕਾਰ ਕੀ ਆ। 50% ਪੱਤਰਕਾਰ ਪੂਰਾ ਵਧੀਆ ਕੰਮ ਕਰਦੇ ਆ, ਪੂਰਾ ਗੁੱਡ ਕੰਮ ਕਰਦੇ ਹੈਗੇ, ਚੰਗੇ ਤੋਂ ਚੰਗਾ ਪੱਤਰਕਾਰ ਪਿਆ ਹੈਗਾ, ਸਰਕਾਰ ਦੀਆਂ ਨਾਸਾਂ ਬੰਦ ਕਰਨ ਵਾਲੇ ਪੱਤਰਕਾਰ ਪਏ ਆ 50%। ਹਜੇ ਵੀ ਭਾਰਤ ਦੇ ਵਿੱਚ 50% ਇਹੋ ਜਿਹੇ ਪੱਤਰਕਾਰ ਹੈਗੇ ਹੈਗੇ, ਬਹੁਤ ਚੰਗਾ ਕੰਮ ਕਰਦੇ ਆ। ਚੌਥਾ ਥੰਮ੍ਹ ਆ ਮੀਡੀਆ, ਮੀਡੀਆ ਬਿਨਾਂ ਕੁਛ ਨਹੀਂ, ਬਹੁਤ ਵਧੀਆ ਵਧੀਆ ਪਏ ਆ। ਪਰ 50% ਪੱਤਰਕਾਰ ਉਹ ਆ ਜਿਹੜੇ ਪਹਿਲਾਂ ਸਰਕਾਰ ਨੂੰ ਪੁੱਛਦੇ ਆ ਵੀ ਆਹ ਖਬਰ ਚਲਾ ਦਈਏ, ਇੰਨਾ ਪਾਣੀ ਦੱਸ ਦਈਏ ਕਿ ਘੱਟ ਦੱਸੀਏ, ਪਹਿਲਾਂ ਸਰਕਾਰ ਨੂੰ ਪੁੱਛਦੇ ਆ, ਫਿਰ ਅੱਗੇ ਖਬਰ ਚਲਾਉਂਦੇ ਆ। 50% ਉਹ ਪੱਤਰਕਾਰ ਆ। 50% ਪੂਰੇ ਗੁੱਡ ਪੱਤਰਕਾਰ ਆ ਜਿਨ੍ਹਾਂ ਦੇ ਨਾਲ ਖੜੇ ਆ ਹਿੱਕ ਠੋਕ ਕੇ, ਪਰ 50% ਉਹ ਨੇਗੇ। ਠੀਕ, ਇਹ ਤਾਂ ਹੋ ਗਏ ਪੱਤਰਕਾਰ। ਯੂਟਿਊਬਰ ਨੇ ਕਿਸੇ ਨੂੰ ਪੁੱਛਣਾ ਨਹੀਂ ਹੈਗਾ। ਯੂਟਿਊਬਰ ਜਿਹੜੇ ਪਿੰਡਾਂ 'ਚੋਂ ਉੱਠੇ ਮੁੰਡੇ ਆ ਨਾ, ਚੰਗੇ ਚੰਗੇ ਚੈਨਲਾਂ ਦੇ ਉੱਪਰ ਦੀ ਪੈ ਰਹੇ ਆ ਉਹ। ਇਹ ਤਾਂ ਹੋ ਗਈ ਪੱਤਰਕਾਰ ਤੇ ਯੂਟਿਊਬਰ ਵਾਲੀ ਗੱਲ। ਹੁਣ ਇੱਕ ਮੇਰੀ ਸਲਾਹ ਗਈ ਉਸ ਵੀਰ ਨੂੰ, ਜਿਹੜਾ ਵੀਰ ਮੈਨੂੰ ਟਾਰਗੇਟ ਕਰ ਰਿਹਾ, ਉਹਨੂੰ ਸਲਾਹ ਗਈ, ਥੋਹਰ ਨਾਲ ਘਸਾਉਣੀ ਬਾਹਲੀ ਚੰਗੀ ਗੱਲ ਨਹੀਂ ਹੁੰਦੀ। ਜੇ ਢੂਹੀ ਘਸਾਉਣੀ ਹੋਵੇ ਨਾ ਤਾਂ ਪਿੱਪਲ, ਪਿਲਕਣ, ਹੋਰ ਵਧੀਆ ਵਧੀਆ ਕੂਲੇ ਕੂਲੇ ਦਰਖਤ ਪਏ ਆ, ਉਹਦੇ ਨਾਲ ਘਸਾ ਲੇ। ਥੋਹਰ ਨਾਲ ਕਦੇ ਨਾ ਢੂਹੀ ਘਸਾਵੇ। ਥੋਹਰ ਭੈੜੀ ਕਰਦਾ ਹੁੰਦਾ, ਥੋਹਰ ਦੇ ਕੰਡੇ ਬਹੁਤ ਭੈੜੇ ਹੁੰਦੇ ਆ। ਥੋਹਰ ਦੇ ਨਾਲ ਨਾ ਘਸਾਵੇ, ਪਿੱਪਲ ਨਾਲ ਘਸਾ ਲੇ, ਪਿਲਕਣ ਨਾਲ ਘਸਾ ਲੇ। ਸਮਝ ਗਿਆ ਨਾ? ਗੋਤ ਮੇਰਾ ਢਿੱਲੋਂ ਹੈਗਾ, ਸ਼ਾਇਦ ਤੂੰ ਸਮਝ ਗਿਆ ਹੋਏਗਾ ਹੁਣ। ਠੀਕ, ਐਦੂੰ ਬਾਅਦ ਮੈਂ ਤੈਨੂੰ ਕੁਝ ਨਹੀਂ ਕਹਿਣਾਗਾ। ਇਹੀ ਸੀ ਮਿੱਤਰੋ ਅੱਜ ਦੀਆਂ ਆਪਣੀਆਂ ਗੱਲਾਂ ਬਾਤਾਂ। ਮਿਲਾਂਗੇ ਆਪਾਂ ਸ਼ਾਮ ਨੂੰ ਇੱਕ ਨਵੀਂ ਵੀਡੀਓ ਦੇ ਨਾਲ। ਉਹ ਕਲਪਿਆ ਪਤਾ ਕਿਉਂ? ਜਦੋਂ ਉਹ ਲਾਈਵ ਆਉਂਦਾਗਾ ਤਾਂ ਉਹਦੇ ਵਿੱਚ ਕਮੈਂਟ ਆਉਂਦੇ ਆ ਵੀ ਹਰਵਿੰਦਰ ਦੀ ਵੀਡੀਓ ਵਧੀਆ ਹੁੰਦੀ ਆ, ਹਰਵਿੰਦਰ ਸੱਚ ਬੋਲਦਾਗਾ, ਉਹ ਵਿੱਚ ਕਮੈਂਟ ਆਉਂਦੇ ਆ। ਉਹ ਜਿਹੜੇ ਮੈਨੂੰ ਚਾਹਣ ਵਾਲੇ ਆ ਨਾ, ਉਹ ਵਿੱਚ ਕਮੈਂਟ ਕਰਦੇ ਆ ਵੀ ਹਰਵਿੰਦਰ ਵਧੀਆ ਹੈਗਾ, ਹਰਵਿੰਦਰ ਦੀ ਵੀਡੀਓ ਵਧੀਆ ਹੁੰਦੀ ਆ। ਉਦੋਂ ਉਹ ਕਲਪਿਆ, ਹੋਰ ਉਹਨੂੰ ਕੋਈ ਗੱਲ ਨਹੀਂ ਸੀਗੀ। ਇੰਨੀ ਕੁ ਡੋਜ਼ ਬਹੁਤ ਆ ਗਈ। ਉਦੋਂ ਬਾਅਦ ਫਿਰ ਕੱਲ, ਉਦੋਂ ਬਾਅਦ ਅੱਗੇ ਦੇਖਾਂਗੇ। ਸਿੱਟਾ ਇਹ ਅੱਜ ਦੀ ਵੀਡੀਓ ਦਾ, ਚਾਂਸ 50% ਤੋਂ ਥੱਲੇ ਨੂੰ ਆ ਗਏ, ਕਿਤੇ ਨਾ ਕਿਤੇ ਘਬਰਾਹਟ ਘਟੀ ਹੈਗੀ। ਹੋ ਕੁਛ ਵੀ ਸਕਦਾ, ਕੁਦਰਤ ਹੈਗੀ, ਪਰ ਕਿਤੇ ਨਾ ਕਿਤੇ ਘਬਰਾਹਟ ਘਟੀ ਹੈਗੀ। 50% ਚਾਂਸ ਥੱਲੇ ਨੂੰ ਆ ਗਏ ਘੱਗਰ ਦੇ, ਡਰੋ ਨਾ। ਬਾਕੀ ਦੇਖਾਂਗੇ ਸ਼ਾਮ ਨੂੰ ਜਾਂ ਕੱਲ ਨੂੰ ਕੀ ਬਣਦਾ ਹੈਗਾ। ਇੱਕ ਵਾਰੀ ਪਰ ਚਾਂਸ ਆਰਜੀ ਤੌਰ ਤੇ ਥੱਲੇ ਨੂੰ ਆਏ ਆ, 50% ਚਾਂਸ ਘਟੇ ਆ ਖਤਰੇ ਦੇ, ਘਟੇ ਆਰਜੀ ਤੌਰ ਤੇ ਆ, ਪਰ ਘਟੇ ਆ ਇਸ ਵਕਤ। ਸਤਿ ਸ਼੍ਰੀ ਅਕਾਲ।